ਜਿਹੜੇ ਗੁਰੂ ਦੇ ਪਿਆਰੇ ਹਨ, ਉਹਨਾਂ ਦਾ ਅੱਜ ਇਤਿਹਾਸਕ ਦਿਹਾੜਾ ਵੀ ਹੈ ਜੀ। ਪੰਜਾ ਸਾਹਿਬ, ਜਦੋਂ ਅਸੀਂ ਗੁਰਦੁਆਰਾ ਸਾਹਿਬ ਜੀ ਦਾ ਜ਼ਿਕਰ ਕਰਦੇ ਨਾ, ਤਾਂ ਜ਼ਿਆਦਾਤਰ ਸਾਡੇ ਮਨ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ ਇਤਿਹਾਸ ਹੀ ਆਵੇਗਾ। ਉਹ ਇਤਿਹਾਸਕ ਸਾਖੀ ਆਉਂਦੀ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਭਾਈ ਮਰਦਾਨਾ ਜੀ ਦੇ ਨਾਲ ਜਗਤ ਜਲੰਦੇ ਨੂੰ ਤਾਰਦਿਆਂ ਹੋਇਆਂ ਹਸਨ ਅਬਦਾਲ ਨਗਰ ਦੇ ਵਿੱਚ ਪਹੁੰਚਦੇ ਹਨ। ਉੱਥੇ ਵਲੀ ਕੰਧਾਰੀ ਰਹਿੰਦਾ ਸੀ। ਵਲੀ ਕੰਧਾਰੀ ਬੇਸ਼ੱਕ ਪਰਮਾਤਮਾ ਦਾ ਪਿਆਰਾ ਸੀ, ਪਰ ਮਨ ਦੇ ਵਿੱਚ ਪਦਾਰਥਾਂ ਨੂੰ ਇਕੱਠਾ ਕਰਨ ਵਾਲਾ ਸੁਭਾਅ ਵੀ ਵਸਿਆ ਹੋਇਆ ਸੀ। ਇੱਕ ਹੌਜ ਬਣਾਇਆ ਸੀ, ਹੌਜ ਦੇ ਵਿੱਚ ਪਾਣੀ ਇਕੱਠਾ ਕਰ ਲੈਣਾ ਅਤੇ ਫਿਰ ਆਪਣੇ ਆਪ ਨੂੰ ਅੱਲਾ ਦਾ, ਪਰਮਾਤਮਾ ਦਾ ਰੂਪ ਦੱਸ ਕੇ ਆਪਣੀ ਜਿਹੜੀ ਪੂਜਾ ਸੀ ਕਰਵਾਉਂਦਾ ਸੀ। ਸਤਿਗੁਰੂ ਜੀ ਨੇ ਵੇਖਿਆ ਕਿ ਇਹ ਮਨੁੱਖ ਹੈ ਤਾਂ ਰੱਬ ਦਾ ਪਿਆਰਾ, ਪਰ ਥੋੜ੍ਹਾ ਜਿਹਾ ਨਾ ਰਸਤੇ ਤੋਂ ਭਟਕਿਆ ਜੀ। ਤਾਂ ਸੁਚੱਜੇ ਰਸਤੇ 'ਤੇ ਪਾਉਣ ਵਾਸਤੇ ਸਤਿਗੁਰੂ ਜੀ ਆਪ ਪਹੁੰਚ ਗਏ ਜੀ। ਭਾਈ ਮਰਦਾਨਾ ਜੀ ਨੂੰ ਪਿਆਸ ਲੱਗੀ, ਕਿਉਂਕਿ ਭਲਾ ਕਰਨਾ ਸੀ ਵਲੀ ਕੰਧਾਰੀ ਦਾ। ਸਤਿਗੁਰੂ ਜੀ ਨੇ ਆਖਿਆ, ਪਾਣੀ ਇੱਥੇ ਨਜ਼ਦੀਕ ਕਿਤੇ ਵੀ ਨਹੀਂ, ਇੱਕ ਜਗ੍ਹਾ 'ਤੇ ਹੈ। ਇਹ ਜਿਹੜਾ ਉੱਚਾ ਟਿੱਲਾ ਨਾ ਪਹਾੜੀ ਦਾ, ਇਹਦੇ ਉੱਪਰ ਇੱਕ ਹੌਜ਼ ਬਣਿਆ, ਤਲਾਬ ਬਣਿਆ, ਵਲੀ ਕੰਧਾਰੀ ਉਹਦਾ ਮਾਲਕ, ਜਾ ਉਹਦੇ ਕੋਲੋਂ ਜਾ ਕੇ ਪਾਣੀ ਪੀ ਆ। ਤਿੰਨ ਵੇਰ ਭਾਈ ਮਰਦਾਨਾ ਜੀ ਗਏ, ਪਰ ਹਰ ਵਾਰ ਉਹ ਵਲੀ ਕੰਧਾਰੀ ਨੇ ਨਾ ਵਾਪਸ ਮੋੜ ਦਿੱਤਾ ਜੀ। ਸਤਿਗੁਰੂ ਪਾਤਸ਼ਾਹ ਜੀ ਦੇ ਦਰ 'ਤੇ ਆ ਗਏ ਅਤੇ ਆ ਕੇ ਭਾਈ ਮਰਦਾਨਾ ਜੀ ਆਖਦੇ ਹਨ, ਮਾਲਕਾ ਵੇਖ, ਮੈਨੂੰ ਨਹੀਂ ਕਿਸੇ ਨੇ ਜਾਣਨਾ, ਕਿਸੇ ਨੇ ਨਹੀਂ ਕਹਿਣਾ ਕਿ ਪਿਆਸ ਕਰਕੇ ਕੌਣ ਸੰਸਾਰ ਤੋਂ ਚਲਿਆ ਗਿਆ, ਪਰ ਹਰੇਕ ਨੇ ਕਹਿਣਾ ਕਿ ਬਾਬੇ ਨਾਨਕ ਦਾ ਜਿਹੜਾ ਸਾਥੀ ਸੀ, ਰਬਾਬੀ ਸੀ ਨਾ, ਉਹ ਪਿਆਸਾ ਚਲਿਆ ਗਿਆ। ਹੁਣ ਕਿਸੇ ਹੋਰ ਦਰ 'ਤੇ ਨਾ ਭੇਜੀਂ, ਪਿਆਸ ਲੱਗੀ ਤੇਰੇ ਦਰ ਤੋਂ ਪੂਰਨ ਕਰਨੀ, ਤੂੰ ਜਲ ਛਕਾ। ਤਾਂ ਸਤਿਗੁਰੂ ਜੀ ਨੇ ਜਿਹੜੀ ਹੱਥ ਦੇ ਵਿੱਚ ਸੋਟੀ ਫੜੀ ਹੋਈ ਸੀ, ਕੁਝ ਮਨੁੱਖ ਆਖਦੇ ਪੈਰ ਦੇ ਨਾਲ ਇੱਕ ਰੋੜੇ ਨੂੰ, ਪੱਥਰ ਨੂੰ ਹਟਾ ਦਿੱਤਾ। ਇੱਕ ਪਾਣੀ ਦਾ ਚਸ਼ਮਾ ਫੁੱਟਿਆ ਅਤੇ ਭਾਈ ਮਰਦਾਨਾ ਜੀ ਸਮੇਤ ਜਿਹੜੇ ਲੋਕ ਸੀ, ਉਹਨਾਂ ਨੇ ਰੱਜ ਰੱਜ ਕੇ ਜਿਹੜਾ ਪਾਣੀ ਸੀ ਉਹ ਪੀਤਾ ਸੀ। ਹੁਣ ਵੇਖਿਆ ਵਲੀ ਕੰਧਾਰੀ ਨੇ, ਸਾਰਾ ਹੌਜ ਖਾਲੀ ਹੋ ਗਿਆ, ਥੱਲੇ ਪਾਣੀ ਦਾ ਚਸ਼ਮਾ ਚੱਲਦਾ ਪਿਆ ਸੀ, ਤਾਂ ਉੱਤੋਂ ਗੁੱਸੇ ਦੇ ਵਿੱਚ ਆ ਕੇ ਨਾ ਇੱਕ ਪੱਥਰ ਰਿੜ੍ਹ ਦਿੱਤਾ ਜੀ, ਹੰਕਾਰ ਆਇਆ ਜੀ। ਅਤੇ ਸਤਿਗੁਰੂ ਜੀ ਨੇ ਗਿਆਨ ਰੂਪੀ ਪੰਜਾ ਲਗਾ ਕੇ ਆਪਣੇ ਹੱਥ ਦੇ ਨਾਲ ਆਉਂਦੇ ਹੋਏ ਉਸ ਪੱਥਰ ਨੂੰ ਰੋਕ ਦਿੱਤਾ। ਪੱਥਰ ਮੋਮ ਹੋ ਗਿਆ, ਹੱਥ ਦਾ ਨਿਸ਼ਾਨ ਅੱਜ ਤੱਕ ਬਣਿਆ ਅਤੇ ਉਸ ਸਥਾਨ ਨੂੰ ਗੁਰਦੁਆਰਾ ਪੰਜਾ ਸਾਹਿਬ ਜੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਜੀ। ਅਤੇ ਉੱਥੋਂ ਅੱਜ ਵੀ ਜਲ ਦਾ ਜਿਹੜਾ ਚਸ਼ਮਾ ਉਹ ਫੁੱਟਦਾ ਅਤੇ ਉਹਦੇ ਵਿੱਚੋਂ ਜਲ ਪ੍ਰਾਪਤ ਹੋ ਰਿਹਾ ਜੀ।
ਇਹ ਸੀ ਇਤਿਹਾਸ ਸੰਖੇਪ ਰੂਪ ਦੇ ਵਿੱਚ ਪੰਜਾ ਸਾਹਿਬ ਜੀ ਦਾ ਜੀ। ਹੁਣ ਜਿਹੜਾ ਅੱਜ ਦਾ ਦਿਨ ਜੀ, ਜਿਸ ਨੂੰ ਸਾਕਾ ਪੰਜਾ ਸਾਹਿਬ ਜੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ, ਉਹ ਇਤਿਹਾਸ 1922 ਦੇ ਲਗਭਗ ਦਾ ਜੀ, ਜਿਸ ਵੇਲੇ ਗੁਰਦੁਆਰਾ ਸੁਧਾਰ ਲਹਿਰਾਂ ਚੱਲ ਰਹੀਆਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਦੇ ਵਿੱਚ ਆ ਚੁੱਕੀ ਸੀ ਤੇ ਮਹੰਤਾਂ ਦੇ ਕੋਲੋਂ ਜਿਹੜੇ ਕਬਜ਼ੇ ਸੀ ਉਹ ਗੁਰੂ ਘਰਾਂ ਦੇ ਪ੍ਰਾਪਤ ਕੀਤੇ ਜਾ ਰਹੇ ਸਨ। ਸਾਰੇ ਮਹੰਤ ਨਹੀਂ ਸੀ ਮਾੜੇ, ਕੁਝ ਪ੍ਰਤੀਸ਼ਤ ਸੀ, ਪਰ ਜਦੋਂ ਸਮੁੱਚਾ ਕਾਰਜ ਹੁੰਦਾ ਹੋਵੇ ਨਾ, ਤੇ ਫਿਰ ਉਸੇ ਹੀ ਕਾਰਜ ਦੇ ਅਧੀਨ ਸਾਰੇ ਕੰਮ ਹੁੰਦੇ ਜੀ। ਹੁਣ ਕਮੇਟੀ ਭਾਵ ਇੱਕ ਸਭਾ ਹੋਂਦ ਵਿੱਚ ਆ ਗਈ ਕਿ ਜਿਹੜੇ ਸਿੱਖਾਂ ਦੇ ਇਤਿਹਾਸਕ ਸਥਾਨ ਹਨ ਉਹਨਾਂ ਦਾ ਪ੍ਰਬੰਧ ਸਿੱਖਾਂ ਦੇ ਕੋਲ ਹੋਵੇ। ਸਾਕਾ ਨਨਕਾਣਾ ਸਾਹਿਬ ਹੋਇਆ ਜੀ, ਜੈਤੋ ਗੰਗਸਰ ਦਾ ਮੋਰਚਾ ਲੱਗਾ, ਹੋਰ ਵੀ ਬੜੇ ਸਥਾਨਾਂ ਦੇ ਉੱਪਰ ਮੋਰਚੇ ਲੱਗੇ ਤੇ ਇਹਨਾਂ ਹੀ ਕਾਰਜਾਂ ਦੇ ਵਿੱਚ ਚੱਲਦਿਆਂ ਹੋਇਆਂ ਗੁਰੂ ਕਾ ਬਾਗ ਪਾਵਨ ਸਥਾਨ ਘੁੱਕੇ ਵਾਲੀ ਵਿਖੇ ਤੇ ਜਿੱਥੇ ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਅਤੇ ਗੁਰੂ ਛੇਵੇਂ ਗੁਰੂ ਨਾਵੇਂ ਪਾਤਸ਼ਾਹ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਉਹ ਪਾਵਨ ਸਥਾਨ ਆ, ਉਥੋਂ ਦਾ ਮਹੰਤ ਮਿੱਠਾ ਸਿੰਘ ਬੜੇ ਸਮਝੌਤੇ ਕਰਦਾ ਆ ਰਿਹਾ ਸੀ। ਜਦੋਂ ਸਿੰਘਾਂ ਨੇ ਇਕੱਠ ਕਰਨਾ, ਹਰ ਗੱਲ ਪ੍ਰਵਾਨ ਕਰ ਲੈਣੀ, ਪਰ ਫਿਰ ਗੁਰਮਤਿ ਤੋਂ ਪਰੇ ਦੇ ਕਾਰਜ ਕਰਨੇ। ਆਖਰ ਇੱਕ ਰੋਜ਼ ਲੰਗਰ ਵਾਸਤੇ ਲੱਕੜਾਂ ਲੈਣ ਗਏ ਸਿੰਘ ਜੰਗਲ ਦੇ ਵਿੱਚੋਂ ਸਰਕਾਰ ਦੇ ਨਾਲ ਉਹਨਾਂ ਦੀ ਬੋਲ ਕਲਾਮੀ ਤਲਖੀ ਹੋ ਗਈ ਤੇ ਫਿਰ ਸਿੰਘਾਂ ਦੇ ਉੱਪਰ ਮਿੱਠਾ ਸਿੰਘ ਜਿਹੜਾ ਮਹੰਤ ਸੀ, ਉਹਦੇ ਸਾਥੀਆਂ ਵੱਲੋਂ ਤੇ ਜਿਹੜੀ ਫੌਜ ਸੀ, ਪੁਲਿਸ ਸੀ, ਉਹਨਾਂ ਵੱਲੋਂ ਅੰਨ੍ਹਾ ਤਸ਼ੱਦਦ ਕੀਤਾ ਗਿਆ ਜੀ। ਬੀਟੀ ਉਸ ਵੇਲੇ ਆਫੀਸਰ ਸੀ। ਬਹੁਤ ਸਾਰੇ ਸਿੰਘ ਜਿਹੜੇ ਉਹ ਜਥੇ ਦੇ ਵਿੱਚ ਉੱਥੇ ਪਹੁੰਚੇ ਸਨ, ਉਹਨਾਂ ਦੇ ਉੱਪਰ ਬਹੁਤ ਡਾਂਗਾਂ ਵਰ੍ਹਾਈਆਂ ਗਈਆਂ, ਜ਼ਖਮੀ ਵੀ ਹੋ ਗਏ, ਅਧਮੋਏ ਹੋ ਗਏ, ਕੁਝ ਸ਼ਹਾਦਤਾਂ ਪ੍ਰਾਪਤ ਕਰ ਗਏ ਤੇ ਉੱਪਰੋਂ ਦੀ ਘੋੜੇ ਵੀ ਟਪਾਏ ਗਏ, ਲੰਘਾਏ ਗਏ ਤੇ ਘੋੜਿਆਂ ਦੇ ਪੌੜਾਂ ਦੇ ਨਾਲ ਜ਼ਖਮੀ ਸਿੰਘ ਜਿਹੜੇ ਉਹਨਾਂ ਦੇ ਜ਼ਖਮ ਵਧੇਰੇ ਹੋ ਰਹੇ ਸੀ, ਕੁਝ ਸ਼ਹੀਦੀਆਂ ਪ੍ਰਾਪਤ ਕਰਦੇ ਜਾ ਰਹੇ ਸੀ। ਆਖਰ ਇਹ ਇਸ ਪ੍ਰਕਾਰ ਦੇ ਭੁੱਖੇ ਤਿਹਾਏ ਜ਼ਖਮੀ ਸਿੰਘਾਂ ਨੂੰ ਇੱਥੋਂ ਲਾਰੀਆਂ ਦੇ ਵਿੱਚ ਲੱਦਿਆ ਗਿਆ, ਅੰਮ੍ਰਿਤਸਰ ਪਹੁੰਚਾਇਆ ਗਿਆ। ਹੁਣ ਕਿਉਂਕਿ ਅੰਗਰੇਜ਼ ਸਰਕਾਰ ਸੀ, ਮਹੰਤ ਉਹਨਾਂ ਦੇ ਪਿੱਠੂ ਬਣੇ ਹੋਏ ਸਨ ਤੇ ਉਹਨਾਂ ਦੀ ਪਿੱਠ ਅੰਗਰੇਜ਼ ਸਰਕਾਰ ਪੂਰਦੀ ਪਈ ਸੀ, ਤਾਂ ਸੋਚਿਆ ਕਿ ਜੇਕਰ ਇਹ ਜਿਹੜੇ ਕੌਮੀ ਪਰਵਾਨੇ ਇਹ ਇੱਥੇ ਹੀ ਰਹਿ ਗਏ ਤੇ ਵੱਖ-ਵੱਖ ਜਿਹੜੇ ਥਾਵਾਂ ਦੇ ਉੱਪਰ ਬਗਾਵਤ ਨਾ ਹੋ ਜਾਵੇ। ਦੂਸਰਾ ਕੀ ਸੀ ਕਿ ਜਿਤਨੀਆਂ ਵੀ ਅੰਮ੍ਰਿਤਸਰ ਦੀਆਂ ਜਾਂ ਹੋਰ ਇੱਥੇ ਜੇਲ੍ਹਾਂ ਸੀ, ਉਹ ਸਾਰੀਆਂ ਭਰ ਚੁੱਕੀਆਂ ਸਨ। ਕਿਤੇ ਵੀ ਜੇਲ੍ਹ ਦੇ ਵਿੱਚ ਕੋਈ ਥਾਂ ਨਹੀਂ ਸੀ ਤੇ ਆਖਰ ਸਮੇਂ ਦੀ ਸਰਕਾਰ ਨੇ ਇੱਕ ਫੈਸਲਾ ਕੀਤਾ ਕਿ ਸਾਰੇ ਦੇ ਸਾਰੇ ਜਿਹੜੇ ਇੱਥੋਂ ਜ਼ਖਮੀ, ਅਧਮੋਏ, ਪਿਆਸੇ, ਭੁੱਖੇ ਪਿਆਸੇ ਸਿੰਘ ਗ੍ਰਿਫਤਾਰ ਕੀਤੇ ਨਾ, ਇਹਨਾਂ ਸਾਰਿਆਂ ਨੂੰ ਅਟਕ ਤੇ ਮਿੰਟਗੁਮਰੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਵੇ ਜੀ। ਹੁਣ ਇੱਕ ਸਪੈਸ਼ਲ ਖਾਸ ਟ੍ਰੇਨ ਜਿਹੜੀ ਨਾ ਉਹ ਅੰਮ੍ਰਿਤਸਰ ਦੇ ਸਟੇਸ਼ਨ ਤੋਂ ਤੋਰੀ ਗਈ ਜੀ, ਜਿਹਦੇ ਵਿੱਚ ਇਹ ਸਾਰੇ ਜ਼ਖਮੀ, ਭੁੱਖੇ ਤਿਹਾਏ ਸਿੰਘ ਸਨ। ਇੱਕ ਇੱਕ ਬੇਨਤੀ ਕਰਦੇ ਚੱਲੀਏ ਕਿ ਜਿਹੜੀ ਇਹ ਸਿੱਖ ਕੌਮ ਹੈ ਨਾ ਜੀ, ਇਹ ਹਰ ਇੱਕ ਜਿਹੜੀ ਕੋਈ ਵੀ ਗੱਲ ਨਾ ਉਹਦੇ ਦਾਈਏ ਨੂੰ ਹੱਥ ਲਾਉਂਦੀ, ਭਾਵ ਸਿਖਰ ਤੱਕ ਪਹੁੰਚਦੀ ਜੀ। ਜੇਕਰ ਇਹ ਵੇਖਿਆ ਗਿਆ ਕਿ ਭਾਈ ਭਗਤੀ ਦਾ ਸਿਖਰ ਕਿਵੇਂ ਤੇ ਤੱਤੀਆਂ ਲੋਹਾਂ ਤੇ ਬੈਠਿਆਂ ਵੀ ਨਾ ਜਿਹੜੀ ਸਮਾਧੀ ਸੀ ਉਹ ਖੁੱਲ੍ਹਦੀ ਨਹੀਂ ਹੈ। ਜੇਕਰ ਕੁਰਬਾਨੀ ਦਾ ਜ਼ਿਕਰ ਵੇਖਿਆ ਜਾਵੇ ਕਿ ਕਿਸ ਪ੍ਰਕਾਰ ਮੈਦਾਨੇ ਜੰਗ ਦੇ ਵਿੱਚ ਅਸੀਂ ਲੜ ਸਕਦੇ ਹਾਂ, ਤਾਂ ਬਿਨਾਂ ਸੀਸ ਤੋਂ ਵੀ ਨਾ ਲੜ ਕੇ ਵਿਖਾ ਦਿੱਤਾ ਜਾਂਦਾ ਜੀ। ਤੇ ਜੇਕਰ ਭਗਤੀ ਭਾਵਨਾ ਵਾਲੀ, ਸੇਵਾ ਵਾਲੀ, ਸਾਂਝੀਵਾਲਤਾ ਵਾਲੀ ਕੋਈ ਮਿਸਾਲ ਵੇਖਣੀ ਹੋਵੇ ਤੇ ਫਿਰ ਭਾਈ ਕਨ੍ਹਈਆ ਜੀ ਤੋਂ ਪਰੇ ਦੀ ਕੋਈ ਮਿਸਾਲ ਨਹੀਂ। ਜੇਕਰ ਦਾਨੀ ਵੇਖਣਾ ਹੋਵੇ ਤੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਤੋਂ ਵੱਡਾ ਦਾਨੀ ਪ੍ਰਾਪਤ ਨਹੀਂ ਹੋਵੇਗਾ। ਸਰਬੰਸ ਆਪਣਾ ਵਾਰ ਦਿੱਤਾ, ਪੁੱਤਰ ਵਾਰ ਦਿੱਤੇ, ਪਿਤਾ ਵਾਰ ਦਿੱਤਾ ਜੀ। ਤਾਂ ਜਿਹੜੀ ਵੀ ਉਦਾਹਰਨ ਵੇਖ ਲਈ ਜਾਵੇ, ਜਿਹੜਾ ਵੀ ਕੋਈ ਸ਼ਬਦ ਵਿਸ਼ੇਸ਼ਣ ਵੇਖ ਲਿਆ ਜਾਵੇ, ਸਿੱਖੀ ਦੇ ਦਾਈਏ ਹਨ ਕਿ ਉਹਨਾਂ ਤੋਂ ਪਾਰ ਦਾ ਪ੍ਰੇਮ ਇਹਨਾਂ ਦੇ ਵਿੱਚ ਵੇਖਿਆ ਜਾਂਦਾ ਜੀ। ਇੱਥੇ ਲੋਕ ਕਹਿੰਦੇ ਸੀ ਕਿ ਸਿਰਫ ਮੈਦਾਨੇ ਜੰਗਾਂ ਦੇ ਵਿੱਚ, ਜੰਗ ਦੇ ਮੈਦਾਨ ਦੇ ਵਿੱਚ ਸਿੰਘ ਜੂਝਦੇ ਹਨ, ਪਰ ਸ਼ਾਂਤਮਈ ਢੰਗ ਦੇ ਨਾਲ ਬੀਟੀ ਦੀਆਂ ਡਾਂਗਾਂ ਖਾਂਦਿਆਂ ਹੋਇਆਂ ਤੇ ਆਪਣੇ ਕੌਮੀ ਜਿਹੜੇ ਆਗੂ ਸੀ ਉਹਨਾਂ ਦਾ ਹੁਕਮ ਮੰਨਦਿਆਂ ਲੋਕਾਈ ਨੇ ਵੇਖਿਆ ਜੀ। ਹੁਣ ਅੰਮ੍ਰਿਤਸਰ ਤੋਂ ਇੱਕ ਸਪੈਸ਼ਲ ਜਿਹੜੀ ਟ੍ਰੇਨ ਹੈ ਨਾ, ਉਹ ਇੱਥੋਂ ਭਰ ਕੇ ਤੋਰੀ ਗਈ ਜੀ। ਦੂਜੇ ਪਾਸੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਸਥਾਨ ਪੰਜਾ ਸਾਹਿਬ ਵਿਖੇ ਅੱਜ ਦੇ ਦਿਨ ਅੰਮ੍ਰਿਤ ਵੇਲੇ ਦਾ ਦੀਵਾਨ ਸਜਿਆ ਜੀ। ਇੱਥੇ ਦੋ ਗੁਰਮੁਖ ਪਿਆਰਿਆਂ ਦਾ ਜ਼ਿਕਰ ਕਰਨਾ ਬੜਾ ਜ਼ਰੂਰੀ ਜੀ। ਇੱਕ ਹੈ ਜੀ ਭਾਈ ਕਰਮ ਸਿੰਘ ਜੀ, ਸਰਦਾਰ ਕਰਮ ਸਿੰਘ, ਤੇ ਦੂਸਰੇ ਹਨ ਭਾਈ ਪ੍ਰਤਾਪ ਸਿੰਘ ਜੀ ਇੱਕ ਫੌਜ ਦੇ ਵਿੱਚ ਨੌਕਰੀ ਕਰਦੇ ਸੀ, ਪਰ ਜਿੱਦਣ ਸਾਕਾ ਨਨਕਾਣਾ ਹੋਇਆ ਤੇ ਕੌਮ ਦੇ ਆਗੂਆਂ ਨੇ ਆਖ ਦਿੱਤਾ, ਭਾਈ ਸਾਰੇ ਕਾਲੀਆਂ ਦਸਤਾਰਾਂ ਸਜਾਵਣਗੇ। ਫੌਜੀ ਸੀ, ਕਾਲੀ ਦਸਤਾਰ ਸਜਾ ਕੇ ਪਹੁੰਚ ਗਏ ਤੇ ਉਸੇ ਵੇਲੇ ਜਦੋਂ ਕਾਲੀ ਦਸਤਾਰ ਲਾਹੁਣ ਵਾਸਤੇ ਕਹਿ ਦਿੱਤਾ ਤੇ ਨੌਕਰੀ ਛੱਡ ਕੇ ਪੰਜਾ ਸਾਹਿਬ ਆ ਗਏ ਤੇ ਪੰਜਾ ਸਾਹਿਬ ਦੇ ਗੁਰਦੁਆਰਾ ਸਾਹਿਬ ਜੀ ਦੇ ਮੁੱਖ ਪ੍ਰਬੰਧਕ ਦੇ ਰੂਪ ਦੇ ਵਿੱਚ ਚੱਲਦੇ ਜੀ। ਦੂਸਰੇ ਸੀ ਪ੍ਰਤਾਪ ਸਿੰਘ ਜੀ, ਉਹ ਮਹੰਤ ਸਨ, ਪਿਤਾ ਪੁਰਖੀ ਕਾਰਜ ਚੱਲਦਾ ਸੀ। ਕੇਸਗੜ੍ਹ ਸਾਹਿਬ ਜੀ ਦੀ ਜੱਦੀ ਗੱਦੀ ਭਾਵ ਉਹਨਾਂ ਨੂੰ ਪ੍ਰਾਪਤ ਸੀ ਮਹੰਤੀ ਦੇ ਰੂਪ ਦੇ ਵਿੱਚ। ਪਰ ਜਿਸ ਵੇਲੇ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਾਪਤ ਕਰ ਰਹੀ ਸੀ, ਚਾਬੀਆਂ ਦੇ ਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੀ ਹਜ਼ੂਰ ਸਾਹਿਬ ਗਏ, ਅੰਮ੍ਰਿਤ ਛਕਿਆ, ਨਾਮ ਪ੍ਰਤਾਪ ਸਿੰਘ ਰੱਖਿਆ ਤੇ ਫਿਰ ਇਹਨਾਂ ਦਿਨਾਂ ਦੇ ਵਿੱਚ ਹੀ ਸੇਵਾ ਕਰਦਿਆਂ ਹੋਇਆਂ ਪੰਜਾ ਸਾਹਿਬ ਜੀ ਦੇ ਪਾਵਨ ਸਥਾਨ ਤੇ ਸੀ। ਮਿੱਠੀਆਂ ਸੁਰਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਅਲੌਕਿਕ ਬਾਣੀ ਜਿਹੜੀ ਆਸਾ ਦੀ ਵਾਰ, ਉਸ ਦਾ ਕੀਰਤਨ ਹੋ ਰਿਹਾ ਸੀ। ਕਿਸੇ ਸਿੱਖ ਨੇ ਆਕਰ ਸੁਨੇਹਾ ਦਿੱਤਾ ਕਿ ਇਸ ਪ੍ਰਕਾਰ ਕੌਮੀ ਪਰਵਾਨੇ ਗੁਰੂ ਕੇ ਬਾਗ ਤੋਂ ਗ੍ਰਿਫਤਾਰ ਕੀਤੇ ਹਨ, ਉਹ ਭੁੱਖੇ ਤਿਹਾਏ ਵੀ ਹਨ ਤੇ ਜ਼ਖਮੀ ਵੀ ਹਨ। ਉਹਨਾਂ ਨੂੰ ਇੱਕ ਖਾਸ ਟ੍ਰੇਨ ਦੇ ਵਿੱਚ ਬਿਠਾਲ ਕਰ ਤੇ ਲਿਆਂਦਾ ਜਾ ਰਿਹਾ ਜੀ। ਅਟਕ ਉਹਨਾਂ ਨੂੰ ਪਹੁੰਚਾਉਣਾ, ਲੰਘਣਾ ਉਹਨਾਂ ਨੇ ਹਸਨ ਅਬਦਾਲ ਸਟੇਸ਼ਨ ਦੇ ਰਾਹੀਂ। ਤੇ ਜੇਕਰ ਅਸੀਂ ਯਤਨ ਕਰੀਏ, ਕੁਝ ਭੋਜਨ ਪਦਾਰਥ ਇਕੱਠੇ ਕਰ ਲਈਏ ਤੇ ਕਿਉਂ ਨਾ ਇਹਨਾਂ ਨੂੰ ਅਸੀਂ ਛਕਾ ਦਈਏ, ਸੇਵਾ ਕਰ ਲਈਏ ਆਪਣੇ ਭਰਾਵਾਂ ਦੀ ਜੀ। ਹੁਣ ਸੇਵਾ ਦਾ ਪ੍ਰੇਮ ਜਾਗਿਆ ਜੀ ਸਾਰਿਆਂ ਦੇ ਵਿੱਚ, ਤੇ ਸਾਰਿਆਂ ਦੀ ਸੇਵਾ ਦੇ ਜਦੋਂ ਪ੍ਰੇਮ ਨੇ ਅੰਦਰੋਂ ਹੁਲਾਰਾ ਮਾਰਿਆ, ਸੰਗਤਾਂ ਜਿਤਨੀਆਂ ਵੀ ਪੰਜਾ ਸਾਹਿਬ ਜੀ ਦੇ ਪਾਵਨ ਸਥਾਨ ਤੇ ਇਕੱਤਰ ਸਨ, ਉਹਨਾਂ ਨੇ ਘਰਾਂ ਦੇ ਵਿੱਚੋਂ ਜਿਹੜੇ ਵੀ ਪਦਾਰਥ ਜਲਦੀ ਦੇ ਨਾਲ ਤਿਆਰ ਹੋ ਸਕਦੇ ਸੀ, ਜਿਹੜੇ ਪਦਾਰਥ ਤਿਆਰ ਸੀ ਉਹ ਲੈ ਕੇ ਹਸਨ ਅਬਦਾਲ ਸਟੇਸ਼ਨ ਤੇ ਪਹੁੰਚਣਾ ਸ਼ੁਰੂ ਕਰ ਦਿੱਤਾ ਜੀ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਇਕੱਠ ਹੋ ਗਿਆ ਤੇ ਭਾਈ ਪ੍ਰਤਾਪ ਸਿੰਘ, ਕਰਮ ਸਿੰਘ ਤੇ ਹੋਰ ਸੰਗਤਾਂ ਨੇ ਜਾ ਕੇ ਸਟੇਸ਼ਨ ਮਾਸਟਰ ਨੂੰ ਇੱਕ ਬੇਨਤੀ ਕੀਤੀ ਹੈ। ਆਖਿਆ ਜੀ, ਸਾਡੇ ਸਾਥੀ, ਸਾਡੇ ਭਾਈ ਜ਼ਖਮੀ ਹਨ, ਭੁੱਖੇ ਤਿਹਾਏ, ਜਿਹੜੇ ਗੁਰੂ ਕੇ ਬਾਗ ਤੋਂ ਤੋਰੇ, ਕੁਝ ਰੋਜ਼ ਉਹਨਾਂ ਨੂੰ ਰੱਖਿਆ ਗਿਆ ਅੰਮ੍ਰਿਤਸਰ, ਹੁਣ ਇੱਕ ਖਾਸ ਟ੍ਰੇਨ ਰਾਹੀਂ ਉਹਨਾਂ ਨੂੰ ਅਟਕ ਪਹੁੰਚਾਉਣਾ ਹੈ। ਤੇ ਜਿਹੜੀ ਟ੍ਰੇਨ ਤੋਰੀ ਗਈ ਸੀ ਨਾ ਜੀ, ਇਹ 100 ਮੀਲ ਚੱਲ ਕੇ ਫਿਰ ਰੁਕਦੀ ਸੀ, ਜਿੱਥੇ ਇਹਦਾ ਇੰਜਣ ਜਿਹੜਾ ਸੀ ਉਹ ਬਦਲਿਆ ਜਾਣਾ ਹੁੰਦਾ ਸੀ, ਕਿਉਂਕਿ ਕੋਲੇ ਦੀ ਪਾਣੀ ਦੀ ਲੋੜ ਪੈਂਦੀ ਸੀ। ਸੋ 100 ਮੀਲ ਤੇ ਜਾ ਕੇ ਹੀ ਰੁਕਦੀ ਸੀ। ਬੜੇ ਭਾਰੀ ਪੁਲਿਸ ਦੇ ਪਹਿਰੇ ਦੀ ਨਿਗਰਾਨੀ ਦੇ ਵਿੱਚ, ਕਿਉਂਕਿ ਕੋਈ ਸਿੰਘ ਜਿਹੜਾ ਉਹਨਾਂ ਦੇ ਮਨ ਦਾ ਵਿਚਾਰ ਸੀ ਕਿ ਸ਼ਾਇਦ ਕਿਸੇ ਨੂੰ ਛੁਡਾ ਲਿਆ ਨਾ ਜਾਵੇ ਜਾਂ ਕੋਈ ਸਿੰਘ ਫਿਰ ਭੱਜ ਨਾ ਜਾਵੇ ਜੀ। ਪਰ ਉਹ ਕੌਮੀ ਪਰਵਾਨੇ ਭੱਜਣ ਵਾਸਤੇ ਗ੍ਰਿਫਤਾਰ ਹੀ ਨਹੀਂ ਹੋਏ ਸੀ। ਜੇਕਰ ਭੱਜਣਾ ਹੀ ਹੁੰਦਾ ਤੇ ਗੁਰੂ ਕੇ ਬਾਗ ਤੋਂ ਹੀ ਕਿਸੇ ਪਾਸੇ ਜਾਇਆ ਜਾ ਸਕਦਾ ਸੀ, ਪਰ ਇਸ ਪ੍ਰਕਾਰ ਨਹੀਂ ਜੀ। ਹੁਣ ਹੋਰ ਕੋਈ ਵੀ ਹੁਕਮ ਨਹੀਂ ਸੀ ਰੁਕਣ ਦਾ ਕਿਸੇ ਵੀ ਸਟੇਸ਼ਨ ਦੇ ਉੱਪਰ। ਸਿੰਘਾਂ ਨੇ ਜਾ ਕੇ ਬੇਨਤੀ ਕੀਤੀ ਸਟੇਸ਼ਨ ਮਾਸਟਰ ਨੂੰ, ਜੋ ਹਸਨ ਅਬਦਾਲ ਦਾ ਸੀ, ਕਿ ਤੁਸੀਂ ਪਿੱਛੇ ਪਿੱਛੇ ਤਾਰ ਭੇਜ ਦੇਵੋ, ਸੁਨੇਹਾ ਭੇਜ ਦੇਵੋ ਕਿ ਸਿਰਫ 15 ਮਿੰਟ ਗੱਡੀ ਹਸਨ ਅਬਦਾਲ ਸਟੇਸ਼ਨ 'ਤੇ ਰੋਕੀ ਜਾਵੇ। ਅਸੀਂ ਇੰਨੇ ਹੀ ਸਮੇਂ ਦੇ ਵਿੱਚ ਜਿਹੜੇ ਭੁੱਖੇ ਤਿਹਾਏ ਜ਼ਖਮੀ ਸਿੰਘ ਆ ਰਹੇ ਨਾ, ਉਹਨਾਂ ਦੀ ਸੇਵਾ ਕਰ ਲਵਾਂਗੇ। ਅਤੇ ਖਾਲਸੇ ਨੇ ਇੱਕ ਹੋਰ ਵੀ ਵਾਅਦਾ ਕੀਤਾ ਜੀ ਕਿ ਜਿੰਨੇ ਵੀ ਟ੍ਰੇਨ ਦੇ ਵਿੱਚ ਆ ਰਹੇ ਹਨ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਦੇ ਵਿੱਚੋਂ ਕੋਈ ਵੀ ਸਿੰਘ ਨੂੰ ਛੁਡਾਇਆ ਨਹੀਂ ਜਾਵੇਗਾ। ਜਿਤਨੇ ਹੋਵਣਗੇ ਉਤਨੇ ਹੀ ਅਟਕ ਤੱਕ ਪਹੁੰਚਣਗੇ, ਉਹ ਗ੍ਰਿਫਤਾਰ ਹਨ, ਅਸੀਂ ਛੁਡਾਉਣ ਵਾਸਤੇ ਨਹੀਂ ਰੋਕਦੇ, ਅਸੀਂ ਸਿਰਫ ਪ੍ਰਸ਼ਾਦਾ ਪਾਣੀ ਛਕਾਉਣ ਵਾਸਤੇ ਰੋਕਦੇ ਪਏ ਜੀ। ਪਹਿਲਾਂ ਤਾਂ ਸਟੇਸ਼ਨ ਮਾਸਟਰ ਨੇ ਨਾਂਹ ਕਰ ਦਿੱਤੀ, ਪਰ ਖਾਲਸੇ ਦਾ ਜੋਸ਼ ਵੇਖ ਕੇ ਨਾ ਬੜੀ ਨਿਮਰਤਾ ਦੇ ਨਾਲ ਆਖਿਆ, ਸਿੰਘ ਸਾਹਿਬ ਜੀ, ਮੈਂ ਤਾਂ ਗੁਲਾਮਾਂ ਦਾ ਵੀ ਗੁਲਾਮ ਹਾਂ, ਮੇਰੇ ਉੱਪਰ ਜਿਹੜੇ ਹਾਕਮ ਬੈਠੇ ਉਹ ਅੰਗਰੇਜ਼ਾਂ ਦੇ ਗੁਲਾਮ, ਮੈਂ ਉਹਨਾਂ ਹਾਕਮਾਂ ਦਾ ਅਗਾਂਹ ਮੁਲਾਜ਼ਮ ਹਾਂ। ਮੇਰੇ ਮਾਲਕਾਂ ਦਾ ਇਹ ਹੁਕਮ ਕਿ ਹਸਨ ਅਬਦਾਲ ਸਟੇਸ਼ਨ ਦੇ ਉੱਪਰ ਇਹ ਗੱਡੀ ਨਹੀਂ ਰੁਕ ਸਕਦੀ ਹੈ। ਤਾਂ ਖਾਲਸੇ ਨੇ ਆਖਿਆ ਸਟੇਸ਼ਨ ਮਾਸਟਰ ਨੂੰ ਕਿ ਜੇਕਰ ਤੇਰੇ ਮਾਲਕਾਂ ਦਾ ਹੁਕਮ ਕਿ ਹਸਨ ਅਬਦਾਲ ਸਟੇਸ਼ਨ 'ਤੇ ਗੱਡੀ ਨਹੀਂ ਰੁਕੇਗੀ, ਤੇ ਫਿਰ ਭਾਈ ਸਾਡੇ ਮਾਲਕਾਂ ਦਾ ਹੁਕਮ, ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਹੁਕਮ ਕਿ ਇੱਥੇ ਗੱਡੀ ਰੁਕਦੀ ਵੀ ਹੋਵੇਗੀ ਤੇ ਇੱਥੇ ਜਿਹੜੇ ਉਹ ਜ਼ਖਮੀ ਸਿੰਘ ਭੁੱਖੇ ਤਿਹਾਏ ਆ ਰਹੇ ਉਹਨਾਂ ਦੀ ਸੇਵਾ ਵੀ ਹੋਵੇਗੀ। ਹੁਣ ਖਾਲਸੇ ਨੇ ਅਰਦਾਸਾ ਸੋਧਿਆ ਤੇ ਜਿਹੜੀ ਰੇਲ ਵਾਲੀ ਲਾਈਨ ਸੀ ਉਸ ਨੂੰ ਮੱਲ ਕੇ ਬੈਠ ਗਏ ਜੀ। ਵੇਖਣ ਵਾਲੇ ਹੈਰਾਨ ਹੋ ਰਹੇ ਸਨ ਕਿ ਕਿਸ ਪ੍ਰਕਾਰ ਦਾ ਕੌਤਕ, ਇੱਕ ਪਾਸਿਓਂ ਟ੍ਰੇਨ ਆਵੇਗੀ, ਟ੍ਰੇਨ ਰੁਕਣੀ ਥੋੜ੍ਹੀ, ਕਿਉਂਕਿ ਉਹਦਾ ਤਾਂ ਇਹ ਸਟੇਸ਼ਨ ਹੀ ਨਹੀਂ ਬਣਦਾ, ਉਹ ਰੋਕੀ ਨਹੀਂ ਜਾ ਸਕਦੀ, ਤੇ ਇਹ ਮਰਨ ਵਾਸਤੇ ਅੱਗੇ ਬੈਠ ਗਏ ਹਨ। ਕੁਝ ਤਮਾਸ਼ਾ ਵੇਖਣ ਵਾਲੇ ਸਨ, ਕੁਝ ਕਿਸ ਪ੍ਰਕਾਰ ਦੇ, ਕੁਝ ਕੁਰਬਾਨੀ ਵਾਲੇ, ਤੇ ਜਿਹੜੇ ਕੌਮ ਦੇ ਆਗੂ ਸੀ ਨਾ, ਉਹ ਸਭ ਤੋਂ ਅੱਗੇ ਬੈਠੇ ਹਨ, ਪ੍ਰਤਾਪ ਸਿੰਘ ਜੀ ਤੇ ਕਰਮ ਸਿੰਘ। ਹੁਣ ਇਹ ਸਾਰੇ ਰੇਲ ਵਾਲੀ ਲਾਈਨ ਦੇ ਉੱਪਰ ਬੈਠ ਗਏ ਤੇ ਇਹਨਾਂ ਦੇ ਵਿੱਚ ਨਾ ਇੱਕ ਬੀਬੀ ਵੀ ਬੈਠੇ ਹਨ। ਉਸ ਬੀਬੀ ਦੀ ਨਾ ਗੋਦ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਜੀ, ਜਿਹੜਾ ਅਜੇ 6 ਕੁ ਮਹੀਨੇ ਦਾ ਹੈ। ਬੜਾ ਸੋਚ ਵਿਚਾਰ ਕੇ ਨਾ ਉਹ ਬੈਠ ਗਏ। ਪਹਿਲਾਂ ਇੱਕ ਵਾਰ ਛੱਡ ਵੀ ਆਏ, ਫਿਰ ਵਾਪਸ ਲੈ ਕੇ ਆ ਗਏ ਜੀ। ਕੋਈ ਬਜ਼ੁਰਗ ਵੇਖਦਾ ਪਿਆ ਸੀ। ਉਸ ਬਜ਼ੁਰਗ ਨੇ ਨਾ ਉਸ ਬੀਬੀ ਨੂੰ ਆਖਣਾ ਕੀਤਾ ਕਿ ਬੇਟਾ, ਤੇਰੇ ਜਜ਼ਬੇ ਨੂੰ ਮੈਂ ਸਲਾਮ ਕਰਦਾ ਕਿ ਜੇਕਰ ਤੂੰ ਸ਼ਹੀਦੀ ਬਾਟਾ ਛਕਣਾ ਹੈ ਛਕ, ਪਰ ਇਹ ਬੱਚਾ ਤਾਂ ਅਜੇ ਬੜਾ ਮਾਸੂਮ ਛੋਟਾ ਜਿਹਾ, ਇਹਨੂੰ ਤੂੰ ਬਾਹਰ ਛੱਡ ਆ, ਇਹ ਵੱਡਾ ਹੋਵੇਗਾ, ਕਿਉਂ ਇਹਨੂੰ ਆਪਣੇ ਨਾਲ ਤੂੰ ਸ਼ਹੀਦ ਕਰਨ ਲੱਗੀ, ਅਜੇ ਤਾਂ ਇਹਦੀ ਉਮਰ ਬੜੀ ਛੋਟੀ ਹੈ। ਤਾਂ ਉਸ ਬੀਬੀ ਨੇ ਉੱਤਰ ਦਿੱਤਾ, ਆਖਣਾ ਕੀਤਾ ਸੀ, ਪਿਤਾ ਜੀ, ਬਾਪੂ ਜੀ, ਮੇਰੇ ਮਨ ਦੇ ਵਿੱਚ ਵੀ ਪਹਿਲਾਂ ਇਹੋ ਹੀ ਸਵਾਲ ਆਇਆ ਸੀ ਕਿ ਜਿਉਂਦਾ ਰਹਿ ਜਾਵੇ, ਮੇਰੀ ਨਿਸ਼ਾਨੀ ਹੈ, ਮੈਂ ਇਹਨੂੰ ਬਾਹਰ ਛੱਡ ਆਈ ਸਾਂ, ਪਰ ਬਾਪੂ ਜੀ ਮੈਂ ਨਿਰਮੋਹੀ ਮਾਂ ਨਹੀਂ ਹਾਂ ਕਿ ਮੈਂ ਸ਼ਹੀਦੀ ਬਾਟਾ ਛਕਦੀ ਹੋਵਾਂ ਤੇ ਮੇਰਾ ਪੁੱਤਰ ਮੈਨੂੰ ਸਾਹਮਣਿਓਂ ਵੇਖਦਾ ਹੋਵੇ। ਮਾਂ ਦੇ ਸਨਮੁਖ ਬੱਚਾ ਕੋਈ ਮੰਗ ਕਰੇ ਤੇ ਮੁਖ ਦੇ ਵਿੱਚੋਂ ਬੁਰਕੀ ਵੀ ਕੱਢ ਕੇ ਦੇਣ ਨੂੰ ਤਿਆਰ, ਤੇ ਸ਼ਹੀਦੀ ਬਾਟਾ ਮੈਂ ਇਕੱਲੀ ਕਿਵੇਂ ਪੀ ਜਾਵਾਂ। ਦੂਸਰਾ ਬਜ਼ੁਰਗੋ, ਮੈਂ ਸ਼ਹੀਦ ਹੋ ਜਾਵਾਂ, ਸ਼ਰੀਕਣਾਂ ਦੇ ਮਿਹਣੇ ਪ੍ਰਾਪਤ ਹੋਵਣਗੇ, ਬੱਚਾ ਮੇਰਾ ਰੁਲਦਾ ਹੋਵੇਗਾ, ਫਿਰ ਇਹਨਾਂ ਧੱਕਿਆਂ ਦੇ ਕਰਕੇ ਕਿਤੇ ਮਾੜੀ ਸੰਗਤ ਪ੍ਰਾਪਤ ਕਰ ਗਿਆ, ਕਿਤੇ ਗੁਰੂ ਤੋਂ ਬੇਮੁਖ ਹੋ ਗਿਆ, ਕਿਤੇ ਦਾੜ੍ਹੀ ਕੇਸ ਇਸਨੇ ਕਤਲ ਕਰਾ ਲਏ, ਕਿਤੇ ਬੇਅਮਰਤੀਆ ਹੋ ਗਿਆ ਤੇ ਮੇਰੀ ਕੁਰਬਾਨੀ ਨੂੰ, ਮੇਰੀ ਕੁੱਖ ਨੂੰ ਦਾਗ ਲੱਗੇਗਾ। ਅੱਜ ਮੈਂ ਇਹਨੂੰ ਨਾਲ ਲੈ ਕੇ ਬੈਠੀ ਹਾਂ, ਸ਼ਹੀਦ ਹੋ ਜਾਵਾਂਗੀ, ਨਾਲ ਇਹ ਵੀ ਸ਼ਹੀਦ ਹੋਵੇਗਾ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਗੋਦ ਪ੍ਰਾਪਤ ਹੋਵੇਗੀ। ਧੰਨ ਹਨ ਉਹ ਮਾਤਾਵਾਂ ਜਿਨ੍ਹਾਂ ਦੇ ਅੰਦਰ ਇਸ ਪ੍ਰਕਾਰ ਕੁਰਬਾਨੀ ਦਾ ਜਜ਼ਬਾ ਜੀ। ਤੇ ਜਦੋਂ ਅਸੀਂ ਅੱਜ ਤੇ ਝਾਤੀ ਮਾਰਦੇ ਨਾ, ਤੇ ਬੱਚਾ ਆਖੇ ਮੈਂ ਰੋਟੀ ਨਹੀਂ ਖਾਣੀ, ਮੈਂ ਸਿਰ ਨਹੀਂ ਵਾਹੁਣਾ, ਤੇ ਅਸੀਂ ਬੜੀ ਛੇਤੀ ਆਖਦੇ ਕੋਈ ਗੱਲ ਨਹੀਂ, ਵਾਲ ਕਟਾ ਲਾ, ਕਿੱਡੀ ਕੁ ਗੱਲ ਹੈ। ਤੇ ਉਹ ਜਜ਼ਬਾ ਸੀ ਜਿੱਥੇ ਉਹਨਾਂ ਨੇ ਆਖਣਾ ਕੀਤਾ ਕਿਤੇ ਸਿੱਖੀ ਤੋਂ ਮੁਨਕਰ ਨਾ ਹੋ ਜਾਵੇ, ਮੈਂ ਇਹਨੂੰ ਆਪਣੇ ਨਾਲ ਲੈ ਕੇ ਹੀ ਸ਼ਹੀਦ ਹੋਣਾ ਜੀ। ਹੁਣ ਗੱਡੀ ਆ ਗਈ ਜੀ, ਟ੍ਰੇਨ ਜਿਹੜੀ ਸੀ ਉਹ ਹਾਰਨ ਵਜਾਉਂਦੀ ਆਵੇ, ਪਰ ਗੁਰੂ ਕਾ ਖਾਲਸਾ ਜਿਹੜਾ ਸੀ ਉਹ ਲਾਈਨ ਜਿਹੜੀ ਸੀ ਰੇਲ ਵਾਲੀ ਉਹਨੂੰ ਮੱਲ ਕੇ ਬੈਠਿਆ ਜੀ। ਟ੍ਰੇਨ ਆ ਗਈ, ਇੰਜਣ ਆ ਗਿਆ। ਕੁਝ ਸਿੰਘਾਂ ਦੀਆਂ ਦੇਹੀਆਂ ਨੂੰ ਚੀਰਦਿਆਂ ਹੋਇਆਂ ਇੰਜਣ ਜਿਹੜਾ ਸੀ, ਟ੍ਰੇਨ ਜਿਹੜੀ ਸੀ ਉਹ ਆਪਣੇ ਆਪ ਰੁਕ ਗਈ ਜੀ। ਬਾਕੀ ਜਿਹੜੀ ਸੰਗਤ ਖਲੋਤੀ ਸੀ ਉਹਨਾਂ ਨੇ ਬੜੀ ਜਲਦੀ ਦੇ ਨਾਲ ਸਰਦਾਰ ਕਰਮ ਸਿੰਘ ਤੇ ਭਾਈ ਪ੍ਰਤਾਪ ਸਿੰਘ ਜੀ ਜਿਹੜੇ ਰੇਲ ਦੇ ਟਾਇਰਾਂ ਦੇ ਵਿੱਚ ਪਹੀਆਂ ਦੇ ਵਿੱਚ ਫਸ ਗਏ ਸੀ, ਉਹਨਾਂ ਨੂੰ ਬਾਹਰ ਕੱਢਿਆ। ਬੜੇ ਭਾਰੀ ਜ਼ਖਮ ਸਰੀਰ 'ਤੇ ਹੋਏ ਸੀ, ਤਾਂ ਉਹਨਾਂ ਦੀ ਸੰਭਾਲ ਕਰਨ ਲੱਗੇ ਤੇ ਉਹਨਾਂ ਦੋਨਾਂ ਸੂਰਮਿਆਂ ਨੇ ਆਖਿਆ ਸਾਡੀ ਸੰਭਾਲ ਨਾ ਕਰੋ, ਸਮਾਂ ਥੋੜ੍ਹਾ, ਤੁਸੀਂ ਜਿਹੜੇ ਇਹ ਗੱਡੀ ਦੇ ਵਿੱਚ ਭੁੱਖੇ ਤਿਹਾਏ ਸਿੰਘ ਬੈਠੇ ਨਾ, ਇਹਨਾਂ ਦੀ ਸੇਵਾ ਕਰੋ, ਇਹਨਾਂ ਦੀ ਸੇਵਾ ਵਾਸਤੇ ਹੀ ਅਸੀਂ ਇਹ ਕੁਰਬਾਨੀ ਕਰਦੇ ਪਏ। ਸੰਗਤਾਂ ਨੇ ਜਿਹੜੇ ਸਿੰਘ ਅਟਕ ਤੱਕ ਪਹੁੰਚਣੇ ਸੀ ਉਸ ਟ੍ਰੇਨ ਦੇ ਵਿੱਚ ਸਨ, ਉਹਨਾਂ ਦੀ ਜਲ ਪਾਣੀ ਦੇ ਨਾਲ, ਮਲ੍ਹਮ ਪੱਟੀ ਦੇ ਨਾਲ ਸੇਵਾ ਕੀਤੀ। ਅਤੇ ਜਿਹੜੀ ਗੱਲ ਕੀਤੀ ਸੀ ਨਾ, ਉਹਦੇ ਉੱਪਰ ਵੀ ਪੂਰੇ ਉਤਰੇ ਕਿ ਇੱਕ ਵੀ ਸਿੰਘ ਜਿਹੜਾ ਸੀ ਉਹਨੂੰ ਗ੍ਰਿਫਤਾਰ ਜਿਹੜੇ ਸੀ ਉਹਨੂੰ ਛਡਾਇਆ ਨਹੀਂ, ਕਿਉਂਕਿ ਬਚਨ ਸਿਰਫ ਇੰਨਾ ਸੀ ਕਿ ਭਾਈ ਇਹਨਾਂ ਨੂੰ ਸਿਰਫ ਪ੍ਰਸ਼ਾਦਾ ਪਾਣੀ ਛਕਾਉਣਾ ਹੈ ਜੀ। ਨਿਰਾ ਕਹਿਣ ਨਹੀਂ, ਕਰਨ ਵੀ ਜਾਣਦੇ ਹਾਂ, ਫੜਾਂ ਫੋਕੀਆਂ ਖਾਲਸੇ ਮਾਰਦੇ ਨਹੀਂ। ਵੀਰ ਹਾਂ ਦੀਪ ਸਿੰਘ ਦੇ ਪੁੱਤਰ ਗੋਬਿੰਦ ਸਿੰਘ ਦੇ, ਵੀਰ ਹਾਂ ਦੀਪ ਸਿੰਘ ਦੇ, ਲੱਥੇ ਸੀਸ ਵੀ ਜਿਹੜੇ ਹਾਂ ਜੰਗ ਚੋਂ ਹਾਰਦੇ ਨਹੀਂ। ਇਹ ਇੱਕ ਜਜ਼ਬਾ ਸੀ। ਹੁਣ ਦੋ ਸਿੰਘ ਜਿਹੜੇ ਵੱਡੇ ਜ਼ਖਮੀ ਹੋ ਗਏ, ਛੇ ਹੋਰ ਨਾਲ ਜ਼ਖਮੀ। 1.5 ਘੰਟੇ ਦੇ ਲਗਭਗ ਟ੍ਰੇਨ ਜਿਹੜੀ ਇੱਥੇ ਖਲੋਤੀ ਰਹੀ ਜੀ, ਜਿਹੜੀ 15 ਮਿੰਟ ਰੋਕਣ ਵਾਸਤੇ ਬੇਨਤੀ ਕੀਤੀ ਸੀ, ਕੋਈ ਉਹਨੂੰ ਚਲਾ ਨਾ ਸਕਿਆ। 1.5 ਘੰਟਾ ਗੱਡੀ ਹਸਨ ਅਬਦਾਲ ਸਟੇਸ਼ਨ ਦੇ ਉੱਪਰ ਰੋਕ ਕੇ ਫਿਰ ਖਾਲਸੇ ਨੇ ਖਾਲਸੇ ਨੂੰ ਜਲ ਪਾਣੀ ਛਕਾਇਆ ਜੀ। ਇੱਕ ਕਿਤਾਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਕਾ ਪੰਜਾ ਸਾਹਿਬ ਜੀ ਦੇ ਸੰਬੰਧ ਦੇ ਵਿੱਚ ਪ੍ਰਕਾਸ਼ਿਤ ਹੈ ਜੀ। ਉਸ ਦੇ ਵਿੱਚ ਜਿਹੜਾ ਇਸ ਗੱਡੀ ਦਾ ਡਰਾਈਵਰ ਸੀ ਰੇਲਵੇ ਦਾ, ਉਹਦਾ ਬਿਆਨ ਦਰਜ ਕੀਤਾ ਗਿਆ ਜੀ। ਉਹ ਆਖਦਾ ਕਿ ਜਦੋਂ ਮੈਂ ਵੇਖਿਆ ਕਿ ਬਹੁਤ ਸਾਰੇ ਲੋਕ ਰੇਲ ਦੀ ਪਟੜੀ ਮੱਲ ਕੇ ਬੈਠੇ, ਬੜਾ ਹਾਰਨ ਵਜਾਉਣ ਦਾ ਯਤਨ ਕੀਤਾ, ਬੜਾ ਵਜਾਇਆ, ਪਰ ਕੋਈ ਵੀ ਉੱਠਿਆ ਨਾ। ਆਖਰ ਜਦੋਂ ਕੁਝ ਜਿਹੜੇ ਸਿੰਘ ਸੀ, ਕੁਝ ਲੋਕ ਸੀ, ਉਹਨਾਂ ਤੋਂ ਗੱਡੀ ਲੰਘਦੀ ਤੇ ਇਉਂ ਲੱਗਿਆ ਜਿਵੇਂ ਸਾਹਮਣੇ ਕੋਈ ਪਹਾੜ ਆ ਗਿਆ ਹੋਵੇ, ਪਹਾੜ ਦੇ ਨਾਲ ਗੱਡੀ ਟਕਰਾ ਗਈ ਹੋਵੇ। ਇੱਕਦਮ ਮੇਰਾ ਹੱਥ ਛੁੱਟਿਆ ਅਤੇ ਜਿਹੜਾ ਉਹ ਰੇਸ਼ ਵਾਲਾ ਜਾਂ ਸਪੀਡ ਵਾਲਾ ਪੈਨਲ ਸੀ ਉਹ ਛੁੱਟ ਗਿਆ ਅਤੇ ਗੱਡੀ ਰੁਕ ਗਈ ਜੀ। ਖਾਲਸੇ ਦੀ ਗਾੜ੍ਹੀ ਰਤ ਅਤੇ ਗਾੜ੍ਹੀ ਰਤ ਦੇ ਵਿੱਚ ਖਾਲਸੇ ਨੇ ਗੱਡੀ ਰੋਕ ਕੇ ਦੱਸ ਦਿੱਤੀ, ਜਿਹੜੇ ਕਿੰਤੂ ਕਰਦੇ ਸੀ ਕਿ ਇਤਿਹਾਸ ਪੁਰਾਣਾ, ਆਉਂਦਾ ਪੱਥਰ ਪੰਜਾ ਲਾ ਕੇ ਕਿਵੇਂ ਰੋਕਿਆ ਜਾ ਸਕਦਾ, ਜਿਹੜੇ ਆਖਦੇ ਸੀ ਖੋਪਰੀ ਤੋਂ ਬਿਨਾਂ ਕਿਸ ਪ੍ਰਕਾਰ ਰਿਹਾ ਜਾ ਸਕਦਾ, ਜਿਨ੍ਹਾਂ ਦੇ ਮਨ ਦੇ ਵਿੱਚ ਸੀ ਕਿ ਚਰਖੀਆਂ ਦੇ ਉੱਪਰ ਕਿਵੇਂ ਚੜ੍ਹਿਆ ਜਾ ਸਕਦਾ, ਜਿਹੜੇ ਆਖਦੇ ਸੀ ਕਿ ਬਾਬਾ ਬੰਦਾ ਸਿੰਘ ਬਹਾਦਰ ਕਿਵੇਂ ਆਪਣੀ ਗੋਦ ਦੇ ਵਿੱਚ ਆਪਣੇ ਲਾਲ ਨੂੰ ਸ਼ਹੀਦ ਕਰਵਾ ਰਿਹਾ। ਤਾਜ਼ਾ ਉਦਾਹਰਨ ਖਾਲਸੇ ਨੇ ਸਾਂਝੀ ਕਰਕੇ ਦੱਸ ਦਿੱਤੀ, ਭਾਈ ਜੋ ਅਸੀਂ ਕਿਹਾ, ਜੋ ਲਿਖਿਆ, ਉਸ ਨੂੰ ਅਸੀਂ ਕੀਤਾ ਵੀ ਹੈ। ਸਿਰਫ ਉਹ ਦਿਖਾਵੇ ਦੀਆਂ ਜਾਂ ਲਿਖਤ ਵਿੱਚ ਆਈਆਂ ਗੱਲਾਂ ਨਹੀਂ ਜੀ। ਦੋਨੋਂ ਸਿੰਘ ਪ੍ਰਤਾਪ ਸਿੰਘ ਅਤੇ ਕਰਮ ਸਿੰਘ ਸ਼ਹੀਦ ਹੋ ਜਾਂਦੇ, 6 ਹੋਰ ਜ਼ਖਮੀ ਸੀ ਜਿਨ੍ਹਾਂ ਦਾ ਬਾਅਦ ਵਿੱਚ ਇਲਾਜ ਕੀਤਾ ਗਿਆ। ਫਿਰ ਜਦੋਂ ਸਾਰੇ ਸਿੰਘਾਂ ਨੂੰ ਪ੍ਰਸ਼ਾਦਾ ਪਾਣੀ ਛਕਾ ਦਿੱਤਾ ਗਿਆ। ਜਿਹੜੀ ਸੰਗਤ ਰੇਲ ਵਾਲੀ ਲਾਈਨ 'ਤੇ ਬੈਠੀ ਸੀ, ਉਹ ਉੱਠ ਕੇ ਪਰੇ ਹੋਈ ਅਤੇ ਟ੍ਰੇਨ ਜਿਹੜੀ ਸੀ ਉਹ ਅਟਕ ਵਾਲੇ ਪਾਸੇ ਨੂੰ ਰਵਾਨਾ ਹੋਈ। ਸੋ ਅੱਜ ਦੇ ਦਿਨ ਦੇ ਵਿੱਚ ਸਾਕਾ, ਖੂਨੀ ਸਾਕਾ ਪੰਜਾ ਸਾਹਿਬ ਦਾ ਵਾਪਰਿਆ ਜੀ। ਇਸ ਨੂੰ ਸਾਕਾ ਪੰਜਾ ਸਾਹਿਬ ਜੀ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ। ਅਤੇ ਅੱਜ ਦੇ ਦਿਨ ਖਾਲਸੇ ਨੇ ਰੱਤ ਡੋਲ੍ਹ ਕੇ ਫਿਰ ਜਿਹੜੀ ਟ੍ਰੇਨ ਜਾ ਰਹੀ ਸੀ ਉਸ ਨੂੰ ਰੋਕਣਾ ਕੀਤਾ ਸੀ। ਭਾਈ ਪ੍ਰਤਾਪ ਸਿੰਘ, ਕਰਮ ਸਿੰਘ ਦੀ ਸ਼ਹਾਦਤ ਹੋਈ। ਸੋ ਉਹਨਾਂ ਦੀ ਮਹਾਨ ਸ਼ਹਾਦਤ ਨੂੰ ਪ੍ਰਣਾਮ ਹੈ ਜੀ। ਸਤਿਗੁਰੂ ਜੀ ਨੇ ਪਾਵਨ ਸ਼ਬਦ ਦੇ ਵਿੱਚ ਵੀ ਦੁਹਾਗਣ ਤੇ ਸੁਹਾਗਣ ਦਾ ਜ਼ਿਕਰ ਕੀਤਾ, ਜਿਨ੍ਹਾਂ ਨੇ ਵਾਕਿਆ ਹੀ ਮਾਲਕ ਜੀ ਦੇ ਦਰ 'ਤੇ ਪ੍ਰਵਾਨ ਹੋਣਾ ਮੰਨ ਲਿਆ, ਉਹ ਕੁਰਬਾਨੀਆਂ ਕਰਕੇ ਸ਼ਹਾਦਤਾਂ ਪ੍ਰਾਪਤ ਕਰਦੇ ਹਨ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਦੇ ਉਹ ਪਾਤਰ ਬਣਦੇ, ਉਹ ਆਪ ਵੀ ਮੁਕਤ ਹੋ ਜਾਂਦੇ ਤੇ ਆਪਣੀ ਜਿਹੜੀ ਕੁੱਲ ਹੈ ਨਾ, ਉਹਦਾ ਵੀ ਭਲਾ ਕਰਦੇ। ਜੋ ਗੁਰੂ ਤੀਸਰੇ ਪਾਤਸ਼ਾਹ ਜੀ ਸਮਝਾ ਰਹੇ ਨਾ, ਨਾਨਕ ਜਨਮ ਸਵਾਰ ਹੈ ਆਪਣਾ, ਕੁੱਲ ਭੀ ਛੁੱਟੀ ਨਾਲ। ਜਿੱਥੇ ਉਹ ਆਪਣਾ ਭਲਾ ਕਰ ਜਾਂਦੇ ਹਨ, ਉੱਥੇ ਆਪਣੀਆਂ ਕੁੱਲਾਂ ਦਾ ਵੀ ਪਾਰ ਉਤਾਰਾ ਕਰਦੇ। ਇਹ ਪੰਜਾ ਸਾਹਿਬ ਸਾਕਾ ਜੋ ਸੀ, ਉਸ ਦਾ ਸੰਖੇਪ ਰੂਪ ਦੇ ਵਿੱਚ ਇਤਿਹਾਸ ਸ਼ਬਦ ਸਤਿਗੁਰੂ ਪਾਤਸ਼ਾਹ ਗੁਰੂ ਤੀਸਰੇ ਪਾਤਸ਼ਾਹ ਮਹਾਰਾਜ ਜੀ ਦਾ ਜੀ, ਜਿਸ ਦੇ ਵਿੱਚ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਸੁਚੱਜਾ ਜੀਵਨ ਪ੍ਰਾਪਤ ਕਰਨ ਵਾਸਤੇ ਸਾਨੂੰ ਹੁਕਮ ਕੀਤਾ। ਸਤਿਗੁਰੂ ਜੀ ਰਹਿਮਤ ਕਰਨ, ਅਸੀਂ ਆਪਣੇ ਮਹਾਨ ਯੋਧਿਆਂ ਦੀ ਆਪਣੇ ਮਹਾਨ ਇਤਿਹਾਸ ਨੂੰ ਯਾਦ ਰੱਖੀਏ ਤੇ ਜੋ ਸਾਡੇ ਵੱਡ ਵਡੇਰੇ ਵੱਡੀਆਂ ਕੁਰਬਾਨੀਆਂ ਕਰ ਗਏ, ਉਹਨਾਂ ਕੁਰਬਾਨੀਆਂ ਨੂੰ ਵੇਖਦਿਆਂ ਹੋਇਆ ਗੁਰਸਿੱਖੀ ਵਾਲਾ ਜੀਵਨ ਜਿਹੜਾ ਉਹ ਅਪਣਾਉਣਾ ਕਰੀਏ। ਸਤਿਗੁਰੂ ਜੀ ਰਹਿਮਤ ਕਰਨ ਜੀ, ਸਮੁੱਚੀਆਂ ਸੰਗਤਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣ ਜੀ। ਦਰੋਂ ਘਰੋਂ ਸਿੱਖੀ ਨਾਮਦਾਨ ਭਰੋਸਾ ਦਾਨ ਬਖਸ਼ਿਸ਼ ਕਰਨ, ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ, ਆਪਸੀ ਪਰਸਪਰ ਪਿਆਰ, ਇਤਫਾਕ, ਸਲੂਕ ਦੀਆਂ ਦਾਤਾਂ ਬਖਸ਼ਿਸ਼ ਕਰਨ ਜੀ। ਸੰਸਾਰ ਦੇ ਭਲੇ ਵਾਸਤੇ, ਆਂਢ ਗੁਆਂਢ ਦੇ ਭਲੇ ਵਾਸਤੇ, ਪਰਿਵਾਰ ਦੇ ਭਲੇ ਵਾਸਤੇ, ਆਪਣੇ ਭਲੇ ਵਾਸਤੇ ਅਰਦਾਸ ਕਰਨੀ ਤੇ ਅਰਦਾਸ ਕਰਦਿਆਂ ਸਾਰੀ ਸੰਗਤ ਉਚਾਰਨ ਕਰੋ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਫਿਰ ਰਸਨਾ ਪਵਿੱਤਰ ਕਰੋ, ਉਚਾਰਨ ਕਰੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਉਸ ਮਾਲਕ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਜਾਵੇ ਜੀ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ, ਸਭਨਾ ਰਿਜ਼ਕ ਸੰਬਾਹੇ ਦਾ, ਤੇਰਾ ਹੁਕਮ ਨਿਰਾਲਾ, ਆਪੇ ਆਪ ਵਰਤਦਾ, ਆਪੇ ਪ੍ਰਤਿਪਾਲਾ। ਸ਼ਬਦ ਦੀ ਵਿਚਾਰ ਕਰਦਿਆਂ ਹੋਇਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹਨ ਜੀ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ, ਗੁਰੂ ਰੂਪ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।